ਜਿਹੜਾ ਤੁਸੀਂ ਰੁੱਖ ਦੇਖ ਰਹੇ ਆ, ਇਹ ਪੰਜਾਬ ਦਾ ਵਿਰਾਸਤੀ ਰੁੱਖ ਆ, ਜੋ ਕਿ ਬਿਲਕੁਲ ਜਿਹੜਾ ਅਲੋਪ ਹੋਣ ਦੀ ਕਦਾਰ ਤੇ ਪਹੁੰਚ ਗਿਆ ਆ। ਇਹਦਾ ਨਾਮ ਆ ਢੱਕ ਤੇ ਇਹਨੂੰ ਪਲਾਸ਼ ਵੀ ਕਹਿੰਦੇ ਆ। ਤੇ ਸਾਡੇ ਬਜ਼ੁਰਗਾਂ ਨੇ ਇਹਨੂੰ ਚੰਗੀ ਤਰ੍ਹਾਂ ਦੇਖਿਆ ਤੇ ਇਹਦੇ ਵਿੱਚ ਇਹਦੇ ਜਿਹੜੇ ਡੂਨੇ ਹੁੰਦੇ, ਉਹਦੇ ਵਿੱਚ ਛਕਿਆ ਵੀ ਆ ਭੋਜਨ ਤੇ ਕੜਾਹ ਪ੍ਰਸ਼ਾਦ ਬਹੁਤ ਛਕਿਆ ਆ। ਹੁਣ ਪਲਾਸਟਿਕ ਨੇ ਇਹਦੀ ਥਾਂ ਲੈ ਲਈ ਆ, ਪਰ ਇਹਦਾ ਜੇ ਅਸੀਂ ਔਖਦੀਆਂ ਇਹਦੇ ਮਤਲਬ ਗੁਣ ਦੇਖੀਏ, ਔਸ਼ਧੀ ਗੁਣ, ਤਾਂ ਜਿਹੜਾ ਕਮਰਕਸ ਲੋਕ ਪਿੰਨੀਆਂ ਦੇ ਵਿੱਚ ਜਾਂ ਲੱਡੂਆਂ ਦੇ ਵਿੱਚ ਸਿਆਲਾਂ 'ਚ ਪਾਉਂਦੇ ਆ, ਉਹ ਇਹਦੇ ਵਿੱਚੋਂ ਹੀ ਨਿਕਲਦਾ। ਇਹਦਾ ਗੂੰਦ ਹੁੰਦਾ ਆ, ਉਹਨੂੰ ਕਮਰਕਸ ਕਹਿੰਦੇ ਆ। ਇਹਦੇ ਜਿਹੜੇ ਫੁੱਲ ਆ ਤੇ ਜਿਹੜੇ ਕਾੜ੍ਹਾ ਹੁੰਦਾ ਆ ਸੱਕ ਦਾ, ਉਹਦਾ ਜਿਹੜਾ ਆ ਪੱਥਰੀ ਨੂੰ ਤੋੜ ਤੋੜ ਕੇ ਕੱਢ ਦਿੰਦਾ ਇਹ, ਤੇ ਇੰਨਾ ਜ਼ਬਰਦਸਤ ਆ, ਕਿਡਨੀ ਨੂੰ ਇਹ ਫਿਲਟਰ ਕਰ ਦਿੰਦਾ, ਸਾਫ਼ ਕਰ ਦਿੰਦਾ ਆ। ਉਹਦੇ ਵਿੱਚ ਕ੍ਰੀਏਟਿਨਿਨ ਵਧਿਆ ਹੋਵੇ, ਉਹ ਕੁਝ ਫਾਰਮੂਲੇ ਬਣ ਕੇ ਦੇਖ ਰੇਖ ਦੇ ਵਿੱਚ ਜਿਹੜੇ ਲੈ ਸਕਦਾ ਬੰਦਾ। ਤੇ ਮੋਟਰਾਂ ਦੇ ਉੱਤੇ ਸਾਨੂੰ ਨਰਸਰੀਆਂ ਚੋਂ ਲੈ ਕੇ ਨਾ, ਸਰਕਾਰੀ ਨਰਸਰੀਆਂ ਚੋਂ ਲਾਉਣੇ ਚਾਹੀਦੇ ਆ, ਖੇਤਾਂ 'ਚ ਲਾਉਣੇ ਚਾਹੀਦੇ ਆ। ਤੇ ਇਹਦੀਆਂ ਫੁੱਲਾਂ ਦੀ ਸਬਜ਼ੀ ਵੀ ਬਣਦੀ ਆ, ਸਬਜ਼ੀ ਖਾਣੀ ਚਾਹੀਦੀ ਆ ਸੀਜ਼ਨ ਦੇ ਵਿੱਚ। ਸ਼ਿੰਗਾਰ ਇਹਦਾ ਇੰਨਾ ਜ਼ਬਰਦਸਤ ਆ ਕਿ ਜਿੱਦਾਂ ਕਿਸੇ ਪੇਂਟਰ ਨੇ ਇਹਨੂੰ ਸਜਾਇਆ ਹੁੰਦਾ ਆ ਆਪਣੇ ਹੱਥੀਂ, ਇੱਦਾਂ ਪਰਮਾਤਮਾ ਨੇ ਇਹਨੂੰ ਸਜਾਇਆ ਹੈ। ਬਹੁਤ ਜ਼ਬਰਦਸਤ ਚੀਜ਼ ਆ ਤੇ ਇਹਨੂੰ ਢੱਕ ਤੇ ਪਲਾਸ਼ ਕਹਿੰਦੇ ਆ ਜੀ।